ਇੱਕ ਜਿਹੜੀ ਪਰਸਨ ਦੀ ਡੈਥ ਹੋ ਜਾਂਦੀ ਹੈ ਹਸਪੀਟਲ ਦੇ ਵਿੱਚ ਕੰਮ ਕਰਦੇ ਹੋਏ, ਤਾਂ ਜਿਹੜਾ ਹਸਪੀਟਲ ਵੱਲੋਂ ਪੱਲਾ ਝਾੜਨ ਵਾਸਤੇ ਦੂਜੇ ਹਸਪੀਟਲ ਵਿੱਚ ਜਿਹੜਾ ਕੀ ਹੈ ਸ਼ਿਫਟ ਕਰ ਦਿੱਤਾ ਜਾਂਦਾ ਹੈ।
डॉक्टर नीरज थे, डॉक्टर बानी थे, डॉक्टर अमित हैं suman hospital के।
ਹਾਂ ਹੂੰ ਹੂੰ
उन्होंने इनको धमकाया है, बोले अगर तुम कुछ ऐसा करोगे तो कुछ आपको नहीं देंगे।
ਤੇ ਇਹ ਚਾਹੁੰਦੇ ਨੇ ਵੀ ਬਾਹਰੋਂ ਬਾਹਰ ਹੀ ਸਾਰਾ ਕੁਝ ਨਿਬੜ ਜਾਵੇ। ਅਸੀਂ ਚਾਹੁੰਦੇ ਆ ਵੀ ਪੂਰਾ ਇਨਸਾਫ ਮਿਲੇ, ਕਾਰਵਾਈ ਹੋਵੇ ਸਾਰੀ, ਉਸ ਤੋਂ ਬਾਅਦ ਚਾਹੇ ਜੋ ਵੀ ਹੈ ਸਾਨੂੰ ਉਹ ਮਨਜ਼ੂਰ ਹੋਊਗਾ ਫੈਸਲਾ। ਨਹੀਂ, ਪੋਸਟਮਾਰਟਮ ਲਈ ਤਾਂ ਕਹਿ ਰਹੇ, ਇਹਨਾਂ ਨੂੰ ਧਮਕਾ ਰਹੇ ਵੀ ਤੁਸੀਂ ਕਲੀਅਰ ਕਰ ਦਿਓ, ਕੋਈ ਗੱਲ ਨਹੀਂ, ਜੋ ਲੈਣਾ ਦੇਣਾ ਸਾਡੇ ਨਾਲ ਖਤਮ ਕਰੋ, ਤੁਸੀਂ ਜੋ ਵੀ ਹੈ ਇੱਥੇ ਨਿਬੇੜ ਦਿਓ। ਕਿੱਦਾਂ ਉਹਦੀ ਡੈਥ ਹੋਈ ਹੈ? ਇੱਕਦਮ ਕੰਮ ਤੇ ਆ ਕੇ ਬੰਦਾ ਕਿੱਦਾਂ ਮਰ ਗਿਆ? ਕਿੱਦਾਂ ਮਰ ਗਿਆ? ਅਗਲੇ ਕਹਿੰਦੇ ਗੋਲੀ ਖਾਧੀ। ਇੱਕ ਮਿੰਟ, ਐਡਾ ਹਸਪੀਟਲ ਹੈ, ਉਹ ਗੋਲੀ ਆਪ ਹੀ ਖਾ ਗਿਆ।
ਅਹ ਇੱਧਰ ਜਿਹੜੇ ਦੀਪ ਹਸਪੀਟਲ ਵਾਲੇ ਕਹਿੰਦੇ ਡੈਡ ਬੋਡੀ ਆਈ ਸੀਗੀ, ਐਂਬੂਲੈਂਸ ਬੋਡੀ ਆਈ ਹੈ, ਲੇਕਿਨ ਕੋਈ ਡਾਕੂਮੈਂਟ ਨਹੀਂ ਹੈ, ਕੋਈ ਰੈਫਰ ਰੈਫਰ ਨਹੀਂ ਕੀਤਾ ਹੋਇਆ, ਕੁਝ ਵੀ ਨਹੀਂ ਕੀਤਾ ਹੋਇਆ।
ਹੂੰ ਹੂੰ
ਇਹ ਕਹਿੰਦੇ ਡੈਡ ਬੋਡੀ ਆਈ ਹੈ। ਸੁਮਨ ਹਸਪੀਟਲ ਕਹਿੰਦਾ ਕਰੰਟ ਲੱਗਿਆ ਹੈਗਾ, ਪਤਾ ਨਹੀਂ ਕੀ ਹੋਇਆ, ਬੰਦਾ ਮਾਰ ਦਿੱਤਾ, ਕੀ ਕੀਤਾ।
तो ये बोल रहे थे कि यहाँ से पल्स चल रहा था, जब आए हैं तो हमारे यहाँ से हमारे यहाँ से आए हैं तो उनका पल्स चल रहा है। फिर बाद में डॉक्टर जब हमसे यहाँ मिली हम दोनों से, तो कहती हैं ये लोग कुछ नहीं करेंगे, अगर इन लोगों के बीच में आप कुछ करोगे तो कुछ नहीं होगा, जो कुछ लेना देना है तो हमसे बात करो और हम देंगे।
ਹੂੰ
ये उनका भाई है, मैं उनका मामा हूँ, ये हम दोनों को साइड में ले गए थे।
ਹੂੰ ਹੂੰ ਹੂੰ
यही बोले हैं कि देखो ये पॉलिटिकल इशू बना रहे हैं दोनों लोग, और ये अगर पॉलिटिकल करोगे तो कुछ नहीं होगा, अगर मेरे यहाँ काम किया है, मेरे से कुछ लेना देना है तो मेरा मेरे से बात करो, मैं दूंगा और कोई नहीं कुछ देगा।
ਹਾਂ ਹੂੰ
ਕਹਿ ਰਹੇ ਸੀਗੇ ਕਿ ਮਤਲਬ ਕਰੰਟ ਲੱਗਣ ਨਾਲ ਮੌਤ ਹੋ ਗਈ, ਕਰੰਟ ਲੱਗਣ ਨਾਲ ਉਹਨਾਂ ਨੂੰ ਇਹ ਹਸਪੀਟਲ 'ਚ ਰੈਫਰ ਕਰਤਾ ਵਾ, ਇੱਦਾਂ ਉੱਦਾਂ, ਆ ਜਾਓ ਤੁਸੀਂ ਸਾਰੇ ਆ ਜਾਓ।
ਹੂੰ ਹੂੰ
ਤੇ ਉਸ ਤੋਂ ਬਾਅਦ ਇੱਥੇ ਜਦੋਂ ਪਹੁੰਚੇ ਤਾਂ ਸਾਰੇ ਜਿਹੜੇ ਹਸਪੀਟਲ ਦੇ ਸੀਗੇ, suman hospital ਵਾਲੇ, ਉਹਨਾਂ ਕੱਲਿਆਂ ਕੱਲਿਆਂ ਤੋਂ ਪੁੱਛਿਆ ਤੇ ਉਹ ਸਾਰੇ ਕਹਿ ਰਹੇ ਅਲੱਗ-ਅਲੱਗ ਕਿ ਕੋਈ ਕਹਿ ਰਿਹਾ ਇੱਦਾਂ ਹੀ ਡਿੱਗ ਗਿਆ, ਕਿਸੇ ਕੋਈ ਕਹਿ ਰਿਹਾ ਗੋਲੀ ਖਾ ਕੇ ਡਿੱਗ ਗਿਆ।
ਹੂੰ ਹਾਂ ਹਾਂ
ਸਾਰੇ ਅਲੱਗ-ਅਲੱਗ ਬਿਆਨ ਦੇ ਰਹੇ ਸੀ, ਕਰੰਟ ਦਾ ਕੋਈ ਨਾਮ ਨਹੀਂ ਲੈ ਰਿਹਾ ਸੀ।
ਲੁਧਿਆਣਾ ਦੇ ਇੱਕ ਵੱਡੀ ਖਬਰ ਜਿਹੜੀ ਕਿ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਇੱਕ ਜਿਹੜੀ ਪਰਸਨ ਦੀ ਡੈਥ ਹੋ ਜਾਂਦੀ ਹੈ ਹਸਪੀਟਲ ਦੇ ਵਿੱਚ ਕੰਮ ਕਰਦੇ ਹੋਏ, ਤਾਂ ਜਿਹੜਾ ਹਸਪੀਟਲ ਵੱਲੋਂ ਪੱਲਾ ਝਾੜਨ ਵਾਸਤੇ ਦੂਜੇ ਹਸਪੀਟਲ ਵਿੱਚ ਜਿਹੜਾ ਕੀ ਹੈ ਸ਼ਿਫਟ ਕਰ ਦਿੱਤਾ ਜਾਂਦਾ ਹੈ। ਤਾਂ ਪਰਿਵਾਰ ਜਿਹੜੇ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਦੇ ਹਾਂ ਜਿਨ੍ਹਾਂ ਨਾਲ ਅ, ਹਾਦਸਾ ਜਿਹੜਾ ਕੀ ਹੈ, ਜਿਨ੍ਹਾਂ ਦੇ ਮੈਂਬਰ ਨਾਲ ਜਿਹੜਾ ਕਿ ਹਾਦਸਾ ਵਾਪਰਿਆ। ਤਾਂ ਸਤਿ ਸ਼੍ਰੀ ਅਕਾਲ ਸਰ।
हाँ जी।
ਸਰ, ਕੀ ਹੋਇਆ, ਕੀ ਮਾਮਲਾ ਕੀ ਹੈ ਜੀ ਸਾਰਾ?
अरे जब मैं आया तो जो है डेड बड़ी पड़ी हुई थी।
ਹੂੰ
अंदर गया, दिखाए, मैं बाहर आया। डॉक्टर उधर से आए हैं, कहते जो है अपना पोस्टमार्टम कराओगे तो मैं कुछ नहीं करूँगी, जो रिपोर्ट आएगा वो हिसाब से मैं काम करूँगी।
ਹੂੰ ਕੌਣ ਕਹਿੰਦਾ ਜੀ ਇਦਾਂ?
डॉक्टर।
ਹੈ?
डॉक्टर नीरज थे, डॉक्टर बानी थे, डॉक्टर अमित हैं suman hospital के।
ਹਾਂ ਹੂੰ ਹੂੰ
उन्होंने इनको धमकाया है, बोले अगर तुम कुछ ऐसा करोगे तो कुछ आपको नहीं देंगे, अगर आप पोस्टमार्टम नहीं कराते हैं हम आपके साथ हैं।
ਹੂੰ ਅੱਛਾ, ਇਸ ਧਮਕਾ ਰਹੇ ਆ ਵੀ ਜੇਕਰ ਤੁਸੀਂ ਪੋਸਟ ਕਿ ਜੇਕਰ ਪੋਸਟਮਾਰਟਮ ਕਰਾਉਂਗੇ ਤੁਹਾਡੇ ਨਾਲ ਅਸੀਂ ਨਹੀਂ ਖੜੇ।
ਧਮਕਾ ਰਹੇ ਗਰੀਬ ਬੰਦੇ, ਥੋੜੇ ਅਸੀਂ ਨਾਲ ਖੜੇ ਨਹੀਂ ਹੈ।
ਹੂੰ
ਅਹ ਇੱਧਰ ਜਿਹੜੇ ਦੀਪ ਹਸਪੀਟਲ ਵਾਲੇ ਕਹਿੰਦੇ ਡੈਡ ਬੋਡੀ ਆਈ ਸੀਗੀ, ਐਂਬੂਲੈਂਸ ਬੋਡੀ ਆਈ ਹੈ, ਲੇਕਿਨ ਕੋਈ ਡਾਕੂਮੈਂਟ ਨਹੀਂ ਹੈ, ਕੋਈ ਰੈਫਰ ਰੈਫਰ ਨਹੀਂ ਕੀਤਾ ਹੋਇਆ, ਕੁਝ ਵੀ ਨਹੀਂ ਕੀਤਾ ਹੋਇਆ ਇਹਨਾਂ ਕੋਲ ਕੋਈ।
ਹੂੰ ਹੂੰ ਹੂੰ
ਹਾਂ, ਇਹ ਕਹਿੰਦੇ ਡੈਡ ਬੋਡੀ ਆਈ ਹੈ, ਸੁਮਨ ਹਸਪਤਾਲ ਕਹਿੰਦਾ ਕਰੰਟ ਲੱਗਿਆ ਹੈਗਾ, ਪਤਾ ਨਹੀਂ ਕੀ ਹੋਇਆ, ਬੰਦਾ ਮਾਰ ਦਿੱਤਾ, ਕੀ ਕੀਤਾ।
तो ये बोल रहे थे कि यहाँ से पल्स चल रहा था, जब आए हैं तो हमारे यहाँ से हमारे यहाँ से आए हैं तो इनका पल्स चल रहा है।
ਹੂੰ
फिर बाद में डॉक्टर जब हमसे यहाँ मिली हम दोनों से तो कहती हैं ये लोग कुछ नहीं करेंगे, अगर इन लोगों के बीच में आप कुछ करोगे तो कुछ नहीं होगा, जो कुछ लेना देना है तो हमसे बात करो और हम देंगे,
ਹੂੰ ਲੈਣਾ ਦੇਣਾ ਕੀ ਮਤਲਬ, ਸੈਟਿੰਗ ਕਰਨ ਨੂੰ ਕਹਿ ਰਹੇ ਸੀਗੇ?
जो मर्जी हो जाए।
ਹਾਂ, ਸੈਟਿੰਗ ਕਰਨ ਵਾਸਤੇ।
ਹੂੰ
ये इनका भाई है, मैं उनका मामा हूँ, ये हम दोनों को साइड में ले गए थे।
ਹੂੰ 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 ਹੂੰ
यही बोले हैं कि देखो ये पॉलिटिकल इशू बना रहे हैं दोनों लोग, और ये अगर पॉलिटिकल करोगे तो कुछ नहीं होगा, अगर मेरे यहाँ काम किया है, मेरे से कुछ लेना देना है तो मेरा मेरे से बात करो, मैं दूंगा और कोई नहीं कुछ देगा।
ਹਾਂ ਹਾਂ ਹੂੰ ਕਿੰਨੇ ਕਿੰਨੇ ਪੈਸੇ ਦੇਣ ਦੀ ਗੱਲ ਕੀਤੀ?
ये, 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 ये बात नहीं हुआ, अमाउंट नहीं
ਅਮਾਉਂਟ ਨਹੀਂ ਦੱਸਿਆ ਉਹਨਾਂ ਨੇ,
ਅਮਾਉਂਟ ਦੱਸਿਆ
देगा।
ਅਮਾਉਂਟ ਕੋਈ ਨਹੀਂ।
ਵਾ, ਉੱਦਾਂ ਕਿਹਾ ਵੀ ਸੈਟਿੰਗ ਕਰ ਲਓ।
ਹਾਂ, ਸੈਟਿੰਗ ਕਰੋ।
ਕਿੰਨੀ ਚਿਰ ਤੋਂ ਜਿਹੜਾ ਮੁੰਡਾ ਉੱਥੇ ਕੰਮ ਕਰ ਰਿਹਾ ਸੀਗਾ ਜੀ ਸੁਮਨ ਹਸਪਤਾਲ?
ये करोगे पच्चीस तीस तीस साल हो गए, नहीं तीस साल हो गए।
ਹੂੰ
ऑन the duty है उन्हें ना उनकी बाइक मिल रही है, कुछ कोई सामान नहीं
ਹੂੰ
ये
दे रहे हैं।
ਹੂੰ
अंदर फैक्ट्री में वो हॉस्पिटल में इनकी तीन बाइकें पड़ी हैं जी, चार बाइकें पड़ी हैं, वो सारे चाबियां रख लिए हैं, कोई इनका सामान नहीं है, कोई बाइक नहीं है।
ਹੂੰ ਕਹਿੰਦੇ ਵੀ ਅਹ, ਉੱਥੇ ਸੁਮਨ ਹਸਪਤਾਲ ਗਏ ਆ ਤਾਂ ਉਹਨਾਂ ਦੇ ਮੈਡਮ ਵੱਲੋਂ ਕਿਹਾ ਜਾਂਦਾ ਕਿ ਇਹ ਗੋਲੀ ਖਾਧੀ ਉਹਨਾਂ ਨੇ ਪਹਿਲਾਂ ਸਿਰ ਦਰਦ ਦੀ।
ਉਹਨਾਂ ਦਾ ਜਵਾਬ ਅੱਡ ਅੱਡ, ਹਰ ਬੰਦੇ ਦਾ ਅੱਡ ਅੱਡ ਜਵਾਬ ਹੈ। ਜਿਹੜਾ ਦੀਪ ਹਸਪੀਟਲ ਕਹਿੰਦਾ ਡੈਡ ਬੋਡੀ ਆਈ ਹੋਈ ਹੈ, ਉਹ ਕਹਿੰਦੇ ਕਰੰਟ ਲੱਗਾ ਤਾਂ ਮੈਂ ਰੈਫਰ ਕੀਤਾ ਹੈਗਾ।
ਹਾਂ ਹੂੰ
ਜਦੋਂ ਉਹਨਾਂ ਨੇ ਰੈਫਰ ਕੀਤਾ, ਦੀਪ ਅ, ਦੀਪ ਹਸਪੀਟਲ ਰੈਫਰ ਕਾਰਡ ਨਹੀਂ ਦੇ ਰਹੇ, ਕਿਸੇ ਦਾ ਨਾਂ ਨਹੀਂ ਦੱਸ ਰਹੇ ਕਿਹੜਾ ਬੰਦਾ ਹੈ, ਸਾਨੂੰ ਕੁਝ ਨਹੀਂ ਪਤਾ ਕੀ ਹੈਗਾ ਇਹਦਾ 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 ਇਨਸਾਫ ਹੋਣਾ ਚਾਹੀਦਾ ਜੋ ਹੈ।
ਹੂੰ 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 ਹੁਣ ਹੂੰ ਤੇ
ਸਵੇਰੇ ਫੋਨ ਆ ਰਹੇ ਸੀ, ਕਹਿ ਰਹੇ ਸੀਗੇ ਕਿ ਮਤਲਬ ਕਰੰਟ ਲੱਗਣ ਨਾਲ ਮੌਤ ਹੋ ਗਈ, ਕਰੰਟ ਲੱਗਣ ਨਾਲ ਉਹਨਾਂ ਨੂੰ ਇਹ ਹਸਪੀਟਲ 'ਚ ਰੈਫਰ ਕਰਤਾ ਵਾ, ਇੱਦਾਂ ਉੱਦਾਂ, ਆ ਜਾਓ ਤੁਸੀਂ ਸਾਰੇ ਆ ਜਾਓ।
ਹੂੰ ਹੂੰ
ਤੇ ਉਸ ਤੋਂ ਬਾਅਦ ਇੱਥੇ ਜਦੋਂ ਪਹੁੰਚੇ ਤਾਂ ਸਾਰੇ ਜਿਹੜੇ ਹਸਪੀਟਲ ਦੇ ਸੀਗੇ, suman hospital ਵਾਲੇ, ਉਹਨਾਂ ਕੱਲਿਆਂ ਕੱਲਿਆਂ ਤੋਂ ਪੁੱਛਿਆ ਤੇ ਉਹ ਸਾਰੇ ਕਹਿ ਰਹੇ ਅਲੱਗ-ਅਲੱਗ ਕਿ ਕੋਈ ਕਹਿ ਰਿਹਾ ਇੱਦਾਂ ਹੀ ਡਿੱਗ ਗਿਆ, ਕਿਸੇ ਕੋਈ ਕਹਿ ਰਿਹਾ ਗੋਲੀ ਖਾ ਕੇ ਡਿੱਗ ਗਿਆ।
ਹੂੰ ਹੂੰ ਹਾਂ ਹਾਂ
ਸਾਰੇ ਅਲੱਗ-ਅਲੱਗ ਬਿਆਨ ਦੇ ਰਹੇ ਸੀ, ਕਰੰਟ ਦਾ ਕੋਈ ਨਾਮ ਨਹੀਂ ਲੈ ਰਿਹਾ ਸੀ ਉਦੋਂ ਕਿ ਕਰੰਟ ਲੱਗਿਆ ਉਹਨਾਂ ਨੂੰ।
ਹੂੰ ਹੂੰ ਪਰ ਅਸਲ 'ਚ ਕੀ ਲੱਗਦਾ, ਕਰੰਟ ਹੀ ਲੱਗ?
ਅਸਲ 'ਚ ਲੱਗ ਰਿਹਾ ਉਹਨਾਂ ਦੇ, ਮੈਂ ਹੱਥ ਵਗੈਰਾ ਵੀ ਦੇਖ ਕੇ ਆਇਆ, ਬੋਡੀ ਦੇ ਨੀਲੇ ਹੋਏ ਹੋਏ ਆ, ਮੂੰਹ ਦੇ ਵਿੱਚ ਉਹਨਾਂ ਦੇ ਨਟ ਅਟਕਿਆ ਹੋਇਆ ਸੀਗਾ ਕਿ
हाँ तो जो मुंह से नट निकला है, तार निकल गया,
ਅੱਛਾ।
ਮਤਲਬ ਜਿੱਦਾਂ ਪੱਖਾ ਟੰਗਦੇ ਹੋਏ ਨਟ ਉਹ ਮੂੰਹ 'ਚ ਪਾ ਲੈਂਦੇ ਸੀਗੇ, ਜਿੱਦਾਂ
ਹਾਂ ਹਾਂ ਹਾਂ
ਤਾਰ ਤਾਰ ਤਾਰਾਂ ਛਿਲਤੀ ਸੀਗਾ,
ਘਰੇ ਵੀ ਕੁਝ ਕਰਦੇ ਸੀਗੇ ਤੇ ਇਦਾਂ ਮਤਲਬ ਬੋਡੀ ਦੇ ਉਹਨਾਂ ਦੇ ਕਰੰਟ ਹੀ ਲੱਗਿਆ, ਮਤਲਬ ਹੱਥ ਵੀ ਉਹਨਾਂ ਦੇ ਬਿਲਕੁਲ ਬਲੂ ਹੋਏ ਹੋਏ ਸੀਗੇ, ਮਤਲਬ ਕਰੰਟ, ਹਾਂ
ਹੂੰ ਮਤਲਬ ਨੀਲ ਨੀਲ।
ਤੇ ਨਿਸ਼ਾਨ ਆਇਆ ਲਾਲ ਜੀ,
ਨੀਲ।
ਹੂੰ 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 ਕੀ ਅਣਗਹਿਲੀ ਲੱਗਦੀ ਹੈ ਹਸਪੀਟਲ ਦੀ ਜਿਹੜੀ ਲਾਈਟ ਜਦੋਂ ਕੰਮ ਕਰ ਰਹੇ ਕਿ ਲਾਈਟ ਬੰਦ ਨਹੀਂ ਕੀਤੀ ਹੋਈ?
ਤਾਰ ਦੇ ਤਾਰ ਦੇ ਨਿਸ਼ਾਨ ਆਇਆ ਲਾਲ ਜੀ, ਉਹ ਮੈਂ ਦੇਖ ਕੇ ਆਉਂ।
ਔਰ ਬਿਲਕੁਲ ਸੇਫਟੀ ਡਿਵਾਈਸ ਹੋਣਾ ਚਾਹੀਦਾ, ਸੇਫਟੀ ਰਿਸਪਾਂਸਿਬਿਲਟੀ ਹਸਪੀਟਲ ਦੀ ਸੇਫਟੀ ਹਸਪੀਟਲ ਰਿਸਪਾਂਸਿਬਿਲਟੀ ਹੈ ਨਾ। ਗਲਵਸ ਹੈਗਾ, ਅਗਰ ਉਹਨਾਂ EMPLOYEE ਨੂੰ ਗਲਵਸ ਦੋ, ਸ਼ੂਜ਼ ਦੋ, ਇੱਕ ਕੰਮ ਤੋਂ ਵੀ ਹਸਪੀਟਲ ਦੇ ਰਿਸਪਾਂਸ।
ਕਹਿੰਦੇ ਅਹ ਕਿ ਪੋਲੀਟੀਕਲ ਮਸਲਾ ਬਣਾਇਆ ਜਾ ਰਿਹਾ, ਉਹਦੇ ਬਾਰੇ ਕੀ ਕਹਿੰਦੇ? ਕਿ ਹੂੰ
ਨਹੀਂ ਨਹੀਂ, ਕੋਈ ਪੋਲੀਟੀਕਲ ਪੋਲੀਟੀਕਲ ਇਸ਼ੂ ਨਹੀਂ ਹੈ, ਆਪਾਂ ਨੂੰ ਤਾਂ ਇਨਸਾਫ ਚਾਹੀਦਾ ਬਸ।
ਨਹੀਂ ਨਹੀਂ, ਉਹ ਹਸਪੀਟਲ ਵਾਲੇ ਕਹਿ ਰਹੇ ਵੀ ਪੋਲੀਟੀਕਲ ਮਸਲਾ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹਦੇ ਬਾਰੇ ਕੀ ਹੋਇਆ?
ਨਹੀਂ, ਆਪਣੇ ਵੱਲੋਂ ਕੁਛ ਇੱਦਾਂ ਦਾ ਕੋਈ ਗੱਲ
ਨਹੀਂ ਨਹੀਂ, ਉਹ ਹਸਪੀਟਲ ਬਾਰੇ ਕਹਿ ਰਹੇ ਸੀਗੇ ਵੀ ਅਹ,
ਉਹ ਧਮਕਾ ਰਹੇ ਇਹਨਾਂ ਨੂੰ, ਕਹਿੰਦੇ ਤੂੰ ਪੈਸੇ ਸੈਟਿੰਗ ਕਰ ਲਾ।
ਤੇ ਇੱਕ ਇੱਕ ਮਾਮੇ ਦਾ ਵਾ, ਤੇ ਇਹ ਚਾਹੁੰਦੇ ਨੇ ਵੀ ਬਾਹਰੋਂ ਬਾਹਰ ਹੀ ਸਾਰਾ ਕੁਝ ਨਿਬੜ ਜਾਵੇ। ਅਸੀਂ ਚਾਹੁੰਦੇ ਆ ਵੀ ਪੂਰਾ ਇਨਸਾਫ ਮਿਲੇ, ਕਾਰਵਾਈ ਹੋਵੇ ਸਾਰੀ, ਉਸ ਤੋਂ ਬਾਅਦ ਚਾਹੇ ਜੋ ਵੀ ਹੈ ਸਾਨੂੰ ਉਹ ਮਨਜ਼ੂਰ ਹੋਊਗਾ ਫੈਸਲਾ।
ਪੋਸਟ
ਨਹੀਂ, ਪੋਸਟਮਾਰਟਮ ਲਈ ਤਾਂ ਕਹਿ ਰਹੇ, ਇਹਨਾਂ ਨੂੰ ਧਮਕਾ ਰਹੇ ਵੀ ਤੁਸੀਂ ਕਲੀਅਰ ਕਰ ਦਿਓ, ਕੋਈ ਗੱਲ ਨਹੀਂ, ਜੋ ਲੈਣਾ ਦੇਣਾ ਸਾਡੇ ਨਾਲ ਖਤਮ ਕਰੋ, ਤੁਸੀਂ ਜੋ ਵੀ ਹੈ ਇੱਥੇ ਨਿਬੇੜ ਦਿਓ, ਵੀ ਤੁਸੀਂ ਐਵੇਂ ਕਿਸੇ ਹੋਰ ਮਗਰ ਲੱਗੋਗੇ, ਕੋਈ ਹੋਰ ਸਿਖਾਊਗਾ, ਹੋਰ ਸਿਖਾਊਗਾ, ਤੁਹਾਨੂੰ ਅਸੀਂ ਕੁਝ ਨਹੀਂ ਦੇਣਾ।
ਹੂੰ ਤੁਹਾਡੇ ਭਰਾ ਦੀ ਉਮਰ ਕਿੰਨੀ ਸੀਗੀ ਜੀ?
अड़तालीस पचास साल के हैं।
ਅੱਛਾ ਜੀ, ਤੇ ਬ- ਵਿਆਹ ਹੋਇਆ ਹੋਇਆ ਸੀ ਉਹਦਾ? ਬੱਚ- ਕਿੰਨੇ ਬੱਚੇ ਜੀ ਉਹਦੇ?
हाँ जी, हाँ जी, तीन तीन बच्चे हैं।
ਤਿੰਨ ਬੱਚੇ ਆ, ਤੇ ਮਤਲਬ ਸਾਰਾ ਅਹ, ਘਰ
दो दो कुड़ियाँ, एक कुड़िया, एक मुंडा है।
दो कुड़ियाँ एक मुंडा
ਵਿਆਹੇ ਹੋਏ ਨੇ ਬੱਚੇ ਸਾਰੇ?
नहीं नहीं।
ਛੋਟੇ ਛੋਟੇ ਹਾਲੇ ਤਾਂ ਪੜ੍ਹਦੇ ਐ, ਛੋਟੇ ਛੋਟੇ, ਛੋਟਾ ਬੇ- ਬੇਟਾ ਇਹਨਾਂ ਦਾ ਤੇ ਦੋ ਬੇਟੀਆਂ ਨੇ ਇਹਨਾਂ ਦੀਆਂ।
ਹੂੰ ਹੂੰ
ਪਾਪਾ ਵੀ ਨਹੀਂ ਹੈਗੇ ਘਰ ਦੇ ਵਿੱਚ, ਕੱਲੀ ਮਦਰ ਹੈ ਔਰ ਗਰੀਬ ਪਰਿਵਾਰ ਹੈ ਬਿਲਕੁਲ।
ਹੂੰ ਓਕੇ।
ਜਿੱਦਾਂ ਕਹਿ ਦਈਏ ਇਸ suman hospital ਦੀ ਕਮਾਈ ਨਾਲ ਹੀ ਘਰ ਚੱਲਦਾ ਸੀ ਉਹਦਾ, ਬਿਲਕੁਲ ਗਰੀਬ ਪਰਿਵਾਰ।
ਹੂੰ ਤੇ ਹੁਣ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ? ਪ੍ਰਸ਼ਾ ਮੰਗ ਕੀ?
मांग यही है सर कि उचित कार्रवाई हो और न्याय मिले हम लोगों
ਹੂੰ
ਬਸ ਇਨਸਾਫ, ਇਨਸਾਫ
ਹੂੰ
को, इंसाफ चाहिए हमें
ਮਿਲੇ, ਹੋਰ ਕੁਝ ਬਸ ਇਹ ਚਾਹੁੰਦੇ।
ਹੂੰ
और कुछ नहीं।
ਰਹਿ- ਰਹਿੰਦੇ ਕਿੱਥੇ ਸੀਗੇ ਜੀ?
ये ਅਸੀਂ ਰਿਹਾਇਸ਼ मोती नगर है जी और रहने वाले you Uttar Pradesh Azamgarh के हैं।
ਰਾਜਮੋਤੀ ਨਗਰ। ਤੇ ਹੁਣ ਜਿਵੇਂ ਤੁਹਾਨੂੰ ਅਹ, ਕਿਹਾ ਜਾ ਰਿਹਾ ਵੀ ਸੈਟਿੰਗ ਕਰ ਲਓ, ਪੈਸੇ ਲੈ ਲਓ, ਤਾਂ ਉਹਦੇ ਬਾਰੇ ਤੁਸੀਂ ਅਹ, ਕੀ ਕੰਪਲੇਂਟ ਵੀ ਕਰੋਗੇ?
ਹਾਂ, ਬਿਲਕੁਲ ਕੰਪਲੇਂਟ ਕਰਨਾ।
कंप्लेंट करेंगे जी, अपना इंसाफ।
ਬਿਲਕੁਲ ਇਨਸਾਫ। ਜੇ ਪੈਸੇ ਦੀ ਨਿਸ਼ਚਾ ਹੁੰਦੀ ਤਾਂ ਆਪਾਂ ਕਹਿ ਵੀ ਦਿੰਦੇ ਵੀ ਇੰਨਾ ਕੁ ਪੈਸਾ ਤੁਸੀਂ ਕਰ ਦਿਓ, ਕੋਈ ਗੱਲ ਨਹੀਂ,
ਪਹਿਲੇ ਸਹੀ
ਹੂੰ
ਆਪਾਂ ਪੈਸੇ ਦਾ ਕਰਦੇ, ਪਰ ਇਨਸਾਫ ਜੋ ਵੀ ਹੈ ਕਲੀਅਰ ਹੋ ਜਾਊਗਾ ਵੀ ਜਿੱਦਾਂ ਉਹਦੀ ਡੈਥ ਹੋਈ ਹੈ।
ਹੂੰ
ਇੱਕਦਮ ਕੰਮ ਤੇ ਆ ਕੇ ਬੰਦਾ ਕਿੱਦਾਂ ਮਰ ਗਿਆ, ਕਿੱਦਾਂ ਮਰ ਗਿਆ?
ਸਹੀ ਜਾਣਕਾਰੀ ਮਿਲੇ ਕਿੱਦਾਂ।
ਅਗਲੇ ਕਹਿੰਦੇ ਗੋਲੀ ਖਾਧੀ। ਇੱਕ ਮਿੰਟ, ਐਡਾ ਹਸਪੀਟਲ ਹੈ, ਉਹ ਗੋਲੀ ਆਪ ਹੀ ਖਾ ਗਿਆ?
ਹਾਂ
ਜੇ ਉਹਨੂੰ ਕੋਈ ਪ੍ਰੋਬਲਮ ਸੀ ਜਾਂ ਉਹ ਘਬਰਾ ਰਿਹਾ ਸੀ ਜਾਂ ਕੁਝ ਕਰ ਰਿਹਾ ਸੀ, ਉਹ ਡਾਕਟਰ ਕੋਲ ਜਾਂਦਾ ਵੀ ਮੈਨੂੰ
ਹੂੰ
ਨਾਲੇ ਗੋਲੀ ਉਹਦੀ ਜੇਬ 'ਚ ਹੀ ਪਈ ਸੀ ਭਲਾ।
ਘਬਰਾਹਟ ਹੋ ਰਹੀ ਹੈ। ਹੈ ਗੋਲੀ ਉਹ ਡੋਲੋ ਜੇਬ 'ਚ ਲੈ ਕੇ ਤੁਰਿਆ ਸੀ, ਮੈਨੂੰ ਸਵੇਰੇ ਜਾਂਦੇ ਨੂੰ ਇਹ ਕੁਝ ਹੋਊਗਾ ਤੇ ਮੈਂ ਮਰ ਜਾਊਂਗਾ ਉੱਤੇ।
ਹੂੰ ਹੂੰ ਬਿਲਕੁਲ ਜੀ।
ਇਸ ਤਰ੍ਹਾਂ ਤਾਂ ਨਹੀਂ ਹੋ ਸਕਦਾ ਹੈਗਾ, ਇਹ ਬਿਲਕੁਲ ਗਲਤ ਹੈ। ਉਹ ਜੋ ਵੀ ਹੈ ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ।
ਹੁਣ ਮੈਂ ਹਸਪੀਟਲ ਦੁਬਾਰਾ ਉਹਨਾਂ ਦਾ ਸਮਾਨ ਲੈਣ ਗਿਆ, ਪਰਸ ਵਗੈਰਾ ਲੈਣ ਗਿਆ, ਫੋਨ ਲੈਣ ਗਿਆ, ਤੇ ਮੈਡਮ ਨੇ ਮੈਨੂੰ ਉਹ ਕਮਰਾ ਦਿਖਾਇਆ।
ਹਾਂ ਹੂੰ
ਕਮਰੇ 'ਚ ਜਾ ਕੇ ਮੈਨੂੰ ਕਹਿ ਰਹੇ ਉੱਥੇ ਪੇਂਟਰ ਲੱਗਿਆ ਹੋਇਆ ਸੀ ਨਾਲ, ਤੇ ਪੇਂਟਰ ਆਪਣਾ ਕੰਮ ਕਰ ਰਿਹਾ ਸੀ, ਪੀਵੀਸੀ ਲੱਗਣੀ ਸੀ ਉੱਥੇ।
ਹੂੰ ਹੂੰ
ਤੇ ਉਹ ਪੇਂਟਰ ਮੈਨੂੰ ਆ- ਮਤਲਬ ਉਹਨੂੰ ਪੇਂਟਰ ਨੂੰ ਪਹਿਲੇ ਸਮਝਾਤਾ ਸੀਗਾ ਕਿ ਇੱਦਾਂ ਇੱਦਾਂ ਕਹਿ ਦੀ ਜਦੋਂ ਵੀ ਕੋਈ ਆ ਕੇ ਪੁੱਛੇ।
ਅੱਛਾ।
ਤੇ ਮੈਂ ਅੰਦਰ ਗਿਆ ਕਮਰੇ 'ਚ ਤੇ ਪੇਂਟਰ ਨੂੰ ਮੈਡਮ ਵੀ ਨਾਲ ਹੀ ਆ ਗਏ, ਬਾਨੀ ਮੈਡਮ ਉੱਥੇ ਦੇ, ਤੇ ਆ ਕੇ ਪੇਂਟਰ ਨੂੰ ਕਹਿਣ ਲੱਗੇ ਕਿ ਦੱਸ ਕੀ ਹੋਇਆ।
ਹਾਂ ਹੂੰ ਅੱਛਾ ਜੀ।
ਤੇ ਉਹ ਉਹਨੂੰ ਪੇਂਟਰ ਨੂੰ ਸਪੈਸ਼ਲ ਬੁਲਾਇਆ, ਭੱਜ ਕੇ ਆਇਆ ਪੇਂਟਰ, ਤੇ ਪੇਂਟਰ ਮੈਨੂੰ ਦੱਸਣ ਲੱਗ ਗਿਆ ਉੱਥੇ ਕਿ ਇਦਾਂ ਚੜੇ, ਘੋੜੀ ਦਿੱਤੀ ਮੈਂ ਇਹਨਾਂ ਨੂੰ ਤੇ ਪੱਖਾ ਥੱਲੇ ਰੱਖਿਆ ਤੇ ਡਿੱਗ ਗਏ, ਗੋਲੀ ਖਾਈ ਉਹਨਾਂ ਨੇ।
ਹੂੰ ਹਾਂ
ਹਸਪੀਟਲ ਆਪ ਇੰਨਾ ਵੱਡਾ ਹੈ, ਉਹਨੇ ਰੈਫਰ ਕੀਤਾ ਵੀ ਇੱਥੇ,
ਹਾਂ, ਰੈਫਰ ਇੱਥੇ ਕੀਤਾ
ਹੂੰ
ਲੇਕਿਨ ਲੇਕਿਨ ਦੀਪ ਵਾਲੇ ਕਹਿੰਦੇ ਵੀ ਇਹ ਸਾਡੇ ਕੋਲ ਸਿੱਧਾ ਐਂਬੂਲੈਂਸ ਚ ਆਇਆ,
ਤੇ ਇੱਥੇ।
ਹੂੰ ਕਹਿੰਦੇ ਅਸੀਂ ਸੀਆਰਵੀ ਦੇਣ ਦੀ ਕੋਸ਼ਿਸ਼ ਵੀ ਕੀਤੀ ਸੁਮਨ ਹਸਪਤਾਲ ਵੱਲੋਂ, ਇਹ ਕਿਹਾ ਜਾ ਰਿਹਾ।
ਹੋਰ ਕੁਝ ਨਹੀਂ ਆਇਆ। ਪਤਾ ਨਹੀਂ ਹੁਣ ਆਪਣੇ ਵੱਲੋਂ ਤਾਂ ਜੋ ਮਰਜ਼ੀ ਕਹੀ ਜਾਣ, ਕਹਿਣ ਚ ਕੀ ਜਾਂਦਾ।
ਹੂੰ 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 ਬੰਦਾ ਇੱਥੇ ਕੀ ਡੈਡ ਹੀ ਪਹੁੰਚਿਆ ਜੀ?
ਇਹ ਚੀਜ਼ ਡੈਡ ਹੀ ਪਹੁੰਚਿਆ ਅੰਦਰ ਜੋ ਮਿਲ ਰਹੀ ਹੈ ਸਾਨੂੰ ਰਿਪੋਰਟ ਇਹੀ ਹੈ।
ਰੈਡੀ ਪਹੁੰਚੇ, ਅੰਦਰ ਕਹਿ ਰਹੇ ਆ।
ਹੂੰ।
ਉਹਨਾਂ ਨੂੰ ਇਹ ਵੀ ਨਹੀਂ ਪਤਾ ਕਿਹੜਾ ਬੰਦਾ ਛੱਡ ਕੇ ਗਿਆ ਉਹਨੂੰ।
ਅੱਛਾ ਜੀ, ਮਤਲਬ ਫਾਈਲ ਵੀ ਨਹੀਂ ਤਿਆਰ ਕਰਵਾਈ?
ਕੁਛ ਵੀ ਨਹੀਂ, ਕੁਛ ਵੀ ਨਹੀਂ ਫਾਈਲ ਤਿਆਰ ਹੋਈ ਹੋਈ ਆ। ਹੁਣ ਮੈਂ ਪੇਮੈਂਟ ਕਰਤੀ ਹੈ, ਹੁਣ ਮੈਨੂੰ ਕਹਿੰਦੇ ਸਾਈਨ ਕਰ ਦਿਓ ਤੁਸੀਂ ਬਸ।
ਹੂੰ।
ਬਸ ਸਾਈਨ ਕਰਨ ਤੇ ਲੱਗੇ ਹੋਏ ਆ, ਹੋਰ ਕੁਛ ਨਹੀਂ ਹੈ। ਇਨਸਾਫ ਚਾਹੀਦਾ ਉਹਨੂੰ, ਠੀਕ ਹੈ ਨਾ?
ਹੂੰ।
ਜਵਾਕ ਉਹਦੇ ਛੋਟੇ ਛੋਟੇ ਆ, ਪੱਚੀ ਸਾਲ ਹੋ ਗਏ, ਤੀਹ ਸਾਲ ਉਸ ਬੰਦੇ ਨੂੰ ਕੰਮ ਕਰਦੇ ਨੂੰ ਉੱਥੇ, ਠੀਕ ਹੈ ਨਾ?
ਹੂੰ।
ਐ ਪੱਲਾ ਝਾੜ ਕੇ ਜਾ ਰਹੇ ਆ। ਉੱਤੋਂ ਫੋਨ ਕਰਕੇ ਕਹਿ ਰਹੇ ਆ ਉਹਨਾਂ ਨੂੰ, ਇਹਨਾਂ ਨੂੰ ਬੁਲਾ ਕੇ ਇੱਕ ਸਾਈਡ ਤੇ ਇਹਨਾਂ ਭਰਾਵਾਂ ਨੂੰ ਕਹਿ ਰਹੇ ਆ, ਤੁਸੀਂ ਜੇ ਅੱਗੇ ਕਾਰਵਾਈ ਕਰੋਗੇ, ਠੀਕ ਹੈ ਨਾ, ਫਿਰ
ਹਾਂ।
ਤੇ ਸਾਡੇ ਹੱਥ ਖੜੇ,
ਤੁਹਾਨੂੰ ਕੁਝ ਨਹੀਂ ਮਿਲਣਾ,
ਅੱਛਾ ਜੀ।
ਸਾਡੇ ਹੱਥ ਖੜੇ।
ਠੀਕ ਹੈ ਨਾ? ਜੇ ਤੁਸੀਂ ਉਦਾਂ ਆ ਜਾਓ ਮੇਰੇ ਕੋਲ, ਫਿਰ ਤੁਹਾਡੀ ਅਸੀਂ ਉਹੀ ਪੰਜਾਹ ਪੰਜਾਹ ਹਜ਼ਾਰ ਰੁਪਇਆ, ਵੀਹ ਵੀਹ ਹਜ਼ਾਰ ਰੁਪਇਆ ਮੈਂ ਤੁਹਾਡੀ ਮਦਦ ਕਰ ਦਿੰਦੇ ਆ ਜੀ।
ਹੂੰ। ਹੂੰ।
ਐ ਹੱਥ ਖੜੇ ਕਰਾ ਰਹੇ ਆ ਉਹਨਾਂ ਤੋਂ।
क्या मैं बोलूँ, इन लोग इन लोगों के यहाँ ये हॉस्पिटल वाले तो आने के बाद जब इनको करंट लगा उसके कितने देर बाद हमें खबर गई।
ਹੂੰ।
हाँ, हम कम से कम सुबह में करंट लगा है और हमें कम से कम बारह बजे खबर गई है घर पे कि हाँ उन सीरियस हैं।
ਹੂੰ। ਹੂੰ।
जब हम हॉस्पिटल आए हैं तब पता चला है कि डेथ हो गई है उनकी।
ਹੂੰ।
वो मेरे जेठ थे।
ਹੂੰ।
हाँ, अब समझ में ये लोग यहाँ पे तीस साल से वो काम कर रहे हैं और ए टू जेड इनका काम करते थे और अब निकल गए ये लोग, वहाँ कोई नहीं दिख रहा है हॉस्पिटल से।
ਹੂੰ।
यहाँ पे हम यहाँ लेके बताइए कि हम यूपी साइड से हमको कुछ समझ में यहाँ पे नहीं आ रहा है कि हम क्या करें, कहाँ जाएं। कम से कम इन लोगों के यहाँ इतने दिन से बंदा काम कर रहा है तो इन लोगों को साथ तो खड़ा होना चाहिए।
ਤੁਹਾਨੂੰ ਖਬਰ ਕਿੰਨੀ ਦੇਰ ਬਾਅਦ ਦਿੱਤੀ ਹੈ ਇਹਨਾਂ ਨੇ?
हमें बारह बजे खबर गई है।
ਹੂੰ। ਜਦੋਂ ਇੱਥੇ ਪਹੁੰਚੇ ਤਾਂ ਸੀਗੇ ਜਿਹੜੇ ਹਸਪੀਟਲ, suman hospital ਵਾਲਾ ਕੋਈ ਸਟਾਫ ਸੀਗਾ ਇੱਥੇ, ਡਾਕਟਰ ਉਹਨਾਂ ਦਾ ਕੋਈ?
हाँ, था कोई।
ਹੂੰ। ਤੁਹਾਨੂੰ ਵੀ ਉਹਨਾਂ ਨੇ ਇਹੀ ਕਿਹਾ ਵੀ ਅਹ ਵੀ ਸਪੋਜ਼
वो बस वो कह रहे हैं, हाँ वो कह रहे हैं कि डेथ कर गए, हम क्या करें, बहुत कोशिश किए लेकिन नहीं बच पाए, बस हमें हमसे इतना ही कहा था उन्होंने।
ਹਾਂ। ਹੂੰ, ਆਪ ਪੱਲਾ ਝਾੜ ਗਿਆ ਨਾ।
हाँ।
ਤਾਂ ਤੁਸੀਂ ਦੇਖ ਸਕਦੇ ਹੋ ਵੀ ਅ, suman hospital ਦੇ ਵਿੱਚ ਜਿਹੜਾ ਕੀ ਹੈ ਇੱਕ ਅ, ਵਿਅਕਤੀ ਦੀ ਜਿੱਥੇ ਡੈਥ ਹੋ ਜਾਂਦੀ ਹੈ, ਤਾਂ ਤੁਹਾਨੂੰ ਤਸਵੀਰ ਉਸ ਵਿਅਕਤੀ ਦੀ ਵੀ ਦਿਖਾਵਾਂਗੇ ਵੀ ਅ, ਜਿਹੜਾ ਵਿਅਕਤੀ ਉੱਥੇ ਕੰਮ ਕਰਦਾ ਹੋਇਆ ਐਕਸਪਾਇਰ ਹੋਇਆ। ਤਾਂ ਜਦੋਂ ਉਸ ਨੂੰ ਦੀਪ ਹਸਪੀਟਲ ਰੈਫਰ ਕੀਤਾ ਜਾਂਦਾ ਤਾਂ ਜਦੋਂ ਇੱਥੇ ਪਹੁੰਚਦਾ ਤਾਂ ਉਸ ਆਲਰੇਡੀ ਡੈੱਡ ਬੋਡੀ ਹੀ ਇੱਥੇ ਜਿਹੜੀ ਪਹੁੰਚ, ਜੋ ਅ, ਦੀਪ ਹਸਪੀਟਲ ਦੇ ਕਹਿਣ ਦੇ ਮੁਤਾਬਿਕ ਆ। ਪਰ ਅ, ਜੇਕਰ ਪਰਿਵਾਰ ਵਾਲਿਆਂ ਦੀ ਗੱਲ ਕਰੀਏ ਤਾਂ suman hospital ਬਿਲਕੁਲ ਪੱਲਾ ਛੁਡਾਉਂਦਾ ਹੋਇਆ ਨਜ਼ਰ ਆਉਂਦਾ, ਕਿਸੇ ਵੀ ਤਰੀਕੇ ਦੀ ਕਾਰਵਾਈ ਜਿਹੜੀ ਕਿ ਉਹਨਾਂ ਵੱਲੋਂ ਨਹੀਂ ਕੀਤੀ ਜਾਂਦੀ। ਜਦੋਂ ਅ, ਇੱਥੇ ਰੈਫਰ ਕੀਤਾ ਜਾਂਦਾ ਤਾਂ ਕਿਸੇ ਕੋਈ ਫਾਈਲ ਨਹੀਂ ਕ੍ਰੀਏਟ ਕਰਵਾਈ ਜਾਂਦੀ, ਕੋਈ ਰੈਫਰੈਂਸ ਨਹੀਂ ਦਿੱਤੀ ਜਾਂਦੀ ਕਿ ਇਸ ਹਸਪੀਟਲ ਤੋਂ ਆਇਆ। ਤਾਂ ਅ, ਕਿਸ ਤਰੀਕੇ ਨਾਲ ਤੁਸੀਂ ਦੇਖਦੇ ਹੋ ਵੀ ਅ, ਇਸ ਦਾ ਕਿ suman hospital ਇਸ ਤਰੀਕੇ ਦੀ ਘਿਨਾਉਣੀ ਹਰਕਤ ਜਦੋਂ ਕਰਦਾ ਹੈ ਵੀ ਜਿਹੜਾ ਪਰਿਵਾਰ ਅ, ਦਾ ਮੈਂਬਰ ਉੱਥੇ ਤਕਰੀਬਨ ਪੱਚੀ ਸਾਲ ਤੋਂ ਇੱਕੋ ਹਸਪੀਟਲ ਦੇ ਵਿੱਚ ਕੰਮ ਕਰਦਾ ਹੋਵੇ, ਸਾਰਾ ਬਿਜਲੀ ਦਾ ਕੰਮ ਜਿਹੜਾ ਕਿ ਸਾਂਭਦਾ ਹੋਵੇ, ਉਸਦੇ ਨਾਲ ਇਸ ਤਰੀਕੇ ਦੀ ਹਰਕਤ ਜਿਹੜੀ ਕੀ ਹੋਵੇ ਤਾਂ ਜਿਹੜੀ ਇਨਸਾਨੀਅਤ ਕਿਤੇ ਨਾ ਕਿਤੇ ਮਰੀ ਹੋਈ ਨਜ਼ਰ ਆਉਂਦੀ ਹੈ। ਤਾਂ ਇਦਾਂ ਦੀ ਅਪਡੇਟਸ ਤੁਹਾਡੇ ਨਾਲ ਜਿਹੜੀ ਕਿ ਲਗਾਤਾਰ ਸਾਂਝੀਆਂ ਕਰਦੇ ਰਵਾਂਗੇ।
ਗਿਆ ਮੈਨੂੰ ਦੁੱਖ ਹੈ, ਉਹਦੀ ਫੈਮਿਲੀ ਦੀ ਮੈਂ ਪੂਰੀ ਹੈਲਪ ਕਰਨੀ ਹੈ, ਉਹ ਮੇਰੀ ਫੈਮਿਲੀ ਹੈ। ਬਸ ਇੰਨਾ ਮੈਂ ਤੁਹਾਨੂੰ ਦੱਸਦੀ ਕਿ ਸਾਡਾ ਇੱਕ EMPLOYEE ਇੱਥੇ ਕੰਮ ਕਰ ਰਿਹਾ ਸੀ, ਉਹ ਅਨਕੌਂਸ਼ੀਅਸ ਹੋ ਗਿਆ ਕੰਮ ਕਰਦੇ ਕਰਦੇ। ਇੱਕ ਵਰਕਰ ਉਹਦੇ ਨਾਲ ਸੀ, ਉਹਨੇ ਦੇਖਿਆ, ਉਹਦੀ ਅਸੀਂ ਫਰਸਟ ਏਡ ਕਰਕੇ ਉਹਨੂੰ ਦੀਪ ਹਸਪੀਟਲ ਸ਼ਿਫਟ ਕੀਤਾ, ਜਿੱਥੇ ਉਹਦੀ ਡੈਥ ਹੋਈ। ਤੇ ਉਹਦੀ ਫੈਮਿਲੀ ਲਈ ਅਸੀਂ ਬਹੁਤ ਸ਼ੋਕਾਕੁਲ ਹੈ ਤੇ ਉਹਦੇ ਨਾਲ ਖੜੇ, ਜੋ ਵੀ ਉਹਨਾਂ ਦੀ ਹੈਲਪ ਹੋਏਗੀ ਅਸੀਂ ਆਪ ਕਰਾਂਗੇ।
ਇੱਕ ਰੁਕਾ ਮਸੂਲ ਹੋਇਆ ਸੀ, ਕਹਿੰਦੇ ਕਿ ਡੈੱਡ ਬੋਡੀ ਵੀ ਬ੍ਰੌਡ ਡੈਡ ਬੰਦਾ ਆਇਆ ਵਾ। ਅੱਛਾ ਜੀ। ਅਸੀਂ ਉਹਨੂੰ ਪੋਸਟਮਾਰਟਮ ਵਾਸਤੇ ਲੈ ਕੇ ਜਾ ਰਹੇ ਹਾਂ, ਪੋਸਟਮਾਰਟਮ ਕਰਾ ਕੇ ਦੇਖਦੇ ਹਾਂ।
ਕੀ ਨਾ ਬੰਦੇ ਦਾ ਜੀ, ਕਿੰਨੀ ਉਮਰ ਹੈ?
ਪੰਕਜ ਹੈ ਜੀ।
ਇਹ ਕਿੱਥੇ ਕੰਮ ਕਰਨ ਵਾਲਾ ਜੀ?
ਕੰਮ ਕਿੱਥੇ ਕਰਦਾ ਜੀ?
ਇਹ ਕੰਮ ਸੁਮਨ ਹਸਪਤਾਲ ਤੱਕ ਕਰਦਾ।
ਤੇ ਸਰ, ਇੱਧਰ ਕਿਵੇਂ ਆ ਗਏ? ਉਹ ਵੀ ਹਸਪੀਟਲ ਹੈਗਾ ਸਰ ਇੱਕ।
ਉਹ ਵੀ ਹਸਪੀਟਲ ਹੈ।
ਇਹ ਤੁਹਾਨੂੰ ਡਾਕਟਰ ਦੱਸ ਸਕਦੇ ਜੀ, ਮੈਂ ਕੀ ਦੱਸ ਸਕਦਾ।
ਤੇ ਸਰ ਅ, ਦੂਜੀ ਗੱਲ ਸਰ, ਅ, ਕਿਤੇ ਮੁਕ- ਅ, ਕੋਈ ਮੁਕੱਦਮਾ ਦਰਜ ਕੀਤਾ ਹਸਪੀਟਲ ਖਿਲਾਫ ਕੋਈ ਇਹਨਾਂ ਨੇ ਕਰਾਇਆ ਕਿਸੇ?
ਅਜੇ ਤਾਂ ਕੁਝ ਵੀ ਨਹੀਂ, ਜਸਟ ਅਜੇ ਤਾਂ ਦਸ ਮਿੰਟ ਹੋਏ ਪਤਾ ਲੱਗੇ ਨੂੰ।
ਅੱਛਾ ਜੀ, ਤੇ ਕਿੰਨੀ ਉਮਰ ਸੀ ਸਰ ਇਹਦੀ?
ਅੜਤਾਲੀ ਕੁ ਸਾਲ।
ਕਿੱਦਾਂ ਪਤਾ ਲੱਗਿਆ, ਕੀ ਹੋਇਆ ਕਿ ਸਰ ਇਹਨਾਂ ਪੂਰਾ?
ਅਜੇ ਕੁਝ ਨਹੀਂ ਪਤਾ ਲੱਗਾ ਜੀ, ਪੋਸਟਮਾਰਟਮ ਦੀ ਰਿਪੋਰਟ ਆਉਣ ਤੋਂ ਬਾਅਦ ਹੀ ਪਤਾ ਲੱਗੇਗਾ।
ਠੀਕ।